ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਤੁਸੀਂ ਗੁਰੂ ਪਿਆਰਿਓ? ਉਮੀਦ ਕਰਦੀ ਹਾਂ ਸਭ ਠੀਕ ਹੋਵੋਗੇ ਤੇ ਆਪਣੀ ਆਪਣੀ ਜਰਨੀ ਵਿੱਚ ਅੱਗੇ ਵਧ ਰਹੇ ਹੋਵੋਗੇ। ਹਾਂਜੀ ਵਾਹਿਗੁਰੂ ਜੀ, ਅੱਜ ਆਪਾਂ ਗੱਲ ਕਰਾਂਗੇ let go. Let go ਕਿਉਂ ਜ਼ਰੂਰੀ ਆ, ਕਿਉਂ ਪੁਰਾਣੀਆਂ ਗੱਲਾਂ ਛੱਡਣੀਆਂ ਜ਼ਰੂਰੀ ਆ? ਕਿਉਂਕਿ ਵਾਹਿਗੁਰੂ ਜੀ, ਅਸੀਂ ਚਾਹੁੰਦੇ ਹਾਂ ਕਿ ਸਾਨੂੰ ਹਰ ਚੀਜ਼ ਮਿਲ ਜਾਵੇ, ਅਸੀਂ ਵੀ ਹਰ ਚੀਜ਼ ਨੂੰ ਮੈਨੀਫੈਸਟ ਕਰ ਸਕੀਏ, ਸਾਡੇ ਜੀਵਨ ਵਿੱਚ ਵੀ ਆਹ ਚੀਜ਼ ਚਾਹੀਦੀ ਆ। ਬਟ ਵਾਹਿਗੁਰੂ ਜੀ, ਕਿਉਂ ਨਹੀਂ ਉਹ ਚੀਜ਼ ਸਾਡੇ ਤੱਕ ਬਹੁਤ ਛੇਤੀ ਪਹੁੰਚ ਰਹੀ? ਕਿਉਂ? ਕਿਉਂਕਿ ਅੰਦਰ ਭਰਿਆ ਹੋਇਆ ਆ। ਜਦ ਤੱਕ ਸਾਡਾ ਅੰਦਰ ਖਾਲੀ ਨਹੀਂ ਹੋਊਗਾ, ਅਸੀਂ ਨਵੀਂ ਚੀਜ਼ ਨੂੰ ਕਿਵੇਂ ਆਪਣੇ ਅੰਦਰ ਰੱਖ ਲਵਾਂਗੇ? ਅਗਰ ਤੁਸੀਂ ਆਪਾਂ ਐਗਜ਼ਾਮਪਲ ਦੇ ਤੌਰ 'ਤੇ ਗੱਲ ਕਰਦੇ ਹਾਂ ਕਿ ਘਰ ਦੇ ਵਿੱਚ ਗੰਦ ਪਿਆ ਹੋਵੇ, ਹੈ ਨਾ, ਅਤੇ ਜਾਂ ਸਾਡੀਆਂ ਮਤਲਬ ਕਲੋਜ਼ਟਸ ਆ ਬਹੁਤ ਸਾਰੇ ਕੱਪੜਿਆਂ ਦੇ ਨਾਲ ਭਰੀਆਂ ਹੋਈਆਂ ਆ। ਅਗਰ ਅਸੀਂ ਹੁਣ ਨਵੇਂ ਲਿਆ ਲਿਆ ਕੇ ਲੈ ਕੇ ਆਏ ਹਾਂ ਕੱਪੜੇ ਬਹੁਤ ਸਾਰੇ, ਪਰ ਅਸੀਂ ਉਹਨਾਂ ਨੂੰ ਕਿੱਥੇ ਰੱਖੀਏ? ਪਹਿਲੇ ਹੀ ਬਹੁਤ ਸਾਰੇ ਭਰੇ ਹੋਏ ਆ ਅਤੇ ਅਸੀਂ ਉਹ ਚੀਜ਼ ਨੂੰ ਪਹਿਲਾਂ ਕੱਢਦੇ ਹਾਂ, ਹੈ ਨਾ। ਜਦੋਂ ਅਸੀਂ ਉਹਨੂੰ ਕੱਢਾਂਗੇ ਤਾਂ ਫਿਰ ਹੀ ਅਸੀਂ ਨਵੇਂ ਕੱਪੜਿਆਂ ਨੂੰ ਵਧੀਆ ਤਰੀਕੇ ਨਾਲ ਟਿਕਾ ਸਕਦੇ ਹਾਂ। ਇਵੇਂ ਅਗਰ ਸਾਡੇ ਘਰ ਦੇ ਵਿੱਚ ਗੰਦ ਆ, ਅਸੀਂ ਬਰੂਮ ਕਰਦੇ ਹਾਂ, ਉਹ ਕਿੰਨਾ ਸੋਹਣਾ ਸਾਫ਼ ਸਾਫ਼ ਲੱਗਦਾ ਹੈ। ਕਈ ਵਾਰੀ ਅਸੀਂ ਆਪ ਵੀ ਬੈਠ ਕੇ ਦੇਖੂਗੇ ਕਿ ਅੱਜ ਕਿੰਨਾ ਸੋਹਣਾ ਘਰ ਲੱਗਦਾ ਆ, ਕਿੰਨਾ ਬਹੁਤ ਸਾਨੂੰ ਪੋਜ਼ੀਟਿਵ ਪੋਜ਼ੀਟਿਵ ਜਿਹਾ ਫੀਲ ਹੁੰਦਾ ਆ। ਅਤੇ ਅਸੀਂ ਆਪ ਵੀ ਸੋਫੇ 'ਤੇ ਬੈਠ ਕੇ ਦੇਖੂਗੇ ਅੱਜ ਕਿੰਨਾ ਮਤਲਬ ਇੱਕ ਬਲੈਸਿੰਗ ਜਿਹੀ ਆ ਰਹੀ ਆ। ਵਾਹਿਗੁਰੂ ਜੀ, ਇਵੇਂ ਸਾਡਾ ਹੀ ਅੰਦਰ ਵੀ ਆ, ਇਹਦੇ ਵਿੱਚ ਅਸੀਂ ਬਹੁਤ ਕੁਝ ਭਰੀ ਬੈਠੇ ਹਾਂ। ਚਲੋ ਪਿਛਲੇ ਜਨਮਾਂ ਦੀ ਗੱਲ ਤੇ ਸਾਨੂੰ ਹਲੇ ਸਮਝ ਨਹੀਂ ਹੈਗੀ, ਬਟ ਅਗਰ ਅਸੀਂ ਇਸ ਜਨਮ ਦੇ ਵਿੱਚ ਵੀ ਦੇਖੀਏ ਕਿੰਨੀਆਂ ਗੱਲਾਂ ਸਾਨੂੰ ਉਹ ਪੀੜਾ ਦਿੰਦੀਆਂ ਰਹਿੰਦੀਆਂ ਆ, ਬਟ ਵਾਹਿਗੁਰੂ ਜੀ ਉਹਨਾਂ ਨੂੰ ਅਸੀਂ ਆਪਣੇ ਅੰਦਰੋਂ ਕੱਢਣਾ ਆ, ਉਹਨੂੰ ਕੱਢ ਕੇ ਅਸੀਂ ਨਵੀਂ ਊਰਜਾ ਆਪਣੇ ਅੰਦਰ ਭਰਨੀ ਆ, ਇੱਕ ਨਵੀਂ ਵਾਈਬ੍ਰੇਸ਼ਨ ਨੂੰ ਅਸੀਂ ਐਕਟਿਵ ਕਰਨਾ ਸਾਡੇ ਅੰਦਰ। ਇੱਕ ਤਾਂ ਜਿਹੜਾ ਆਪਾਂ ਗੱਲ ਕੀਤੀ ਆ ਪਿਛਲੀ ਵੀਡੀਓ ਦੇ ਵਿੱਚ ਕਿ ਆਪਾਂ ਐਵਰੀ ਡੇ ਮਤਲਬ ਦਸ ਤੋਂ ਪੰਦਰਾਂ ਮਿੰਟ ਆਪਣੇ ਆਪ ਨਾਲ ਬੈਠਣਾ ਸ਼ੁਰੂ ਕਰਨਾ, ਕਿਉਂਕਿ ਖੁਦ ਨਾਲ ਬੈਠੋਗੇ ਤੇ ਮਹਾਰਾਜ ਜੀ ਨਾਲ ਬੈਠੋਗੇ, ਕਿਉਂਕਿ ਗੁਰੂ ਸਾਹਿਬ ਸਾਡੇ ਅੰਦਰ ਆ। ਸਿਮਰਨ ਕਰੋ, ਚਾਹੇ ਡੀਪ ਬਰੀਥ ਲਓ, ਪੰਜ ਮਿੰਟ ਸਿਮਰਨ ਕਰ ਲਓ, ਦੋ ਤਿੰਨ ਮਿੰਟ ਇੱਦਾਂ ਬੈਠ ਕੇ ਆਪਣੇ ਸਵਾਸਾਂ ਨੂੰ ਦੇਖੋ। ਠੀਕ ਹੈ ਵਾਹਿਗੁਰੂ ਜੀ, ਆਉਣ ਵਾਲੀ ਵੀਡੀਓ ਦੇ ਵਿੱਚ ਮੈਂ ਸਵਾਸਾਂ ਦੇ ਨਾਲ ਵੀ ਕਿਵੇਂ ਹਰ ਚੀਜ਼ ਨੂੰ ਮੈਨੀਫੈਸਟ ਕੀਤਾ ਜਾਂਦਾ ਆ, ਉਹ ਵੀ ਤੁਹਾਡੇ ਨਾਲ ਸਾਂਝ ਪਾਵਾਂਗੀ। ਪਰ ਅੱਜ ਆਪਾਂ ਗੱਲ ਕਰਦੇ ਹਾਂ ਆਪਣੇ ਅੰਦਰ ਨੂੰ ਕਿਵੇਂ ਖਾਲੀ ਕੀਤਾ ਜਾਵੇ। ਹੁਣ ਮੰਨ ਲਓ ਸਾਨੂੰ ਪਤਾ ਹੈ ਕਈ ਵਾਰੀ ਸਾਡੇ ਕਈ ਵਾਰੀ ਘਰ ਦੇ ਪਰਿਵਾਰ ਵਿੱਚੋਂ ਹੀ ਹੁੰਦੇ ਕਿ ਜਿਹੜੀ ਸਾਨੂੰ ਬਹੁਤ ਚੀਜ਼ਾਂ ਵਾਰ-ਵਾਰ ਹਰਟ ਹੁੰਦੀਆਂ ਰਹਿੰਦੀਆਂ ਆ। ਠੀਕ ਹੈ ਜੀ, ਆਪਾਂ ਕੀ ਕਰਨਾ ਆ, ਇੱਕ ਆਪਣੇ ਮਤਲਬ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ ਆ, ਸਵੇਰੇ ਮਿਲਦਾ ਆ, ਸ਼ਾਮੀ ਮਿਲਦਾ, ਰਾਤੀ ਮਿਲਦਾ, ਤੁਸੀਂ ਬੈਠਣਾ ਆ। ਇੱਕ ਤਾਂ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਕਿ ਤੁਸੀਂ ਬੁੱਕ ਲੈ ਕੇ ਉਸ ਚੀਜ਼ ਨੂੰ ਲਿਖਣਾ ਆ, ਬਟ ਇਹ ਤੁਸੀਂ ਇੱਕ ਚੀਜ਼ ਲਿਖਣੀ, ਇੱਕ ਮਤਲਬ ਆਪਣੇ ਜੋ ਵੀ ਤੁਹਾਡੇ ਨਾਲ ਬੀਤਿਆ, ਜੋ ਵੀ ਤੁਹਾਡੇ ਨਾਲ ਵਿਚਰਿਆ, ਜੋ ਵੀ ਤੁਹਾਡੀਆਂ ਜਿਹੜੀ ਨੈਗੇਟਿਵ ਰਹੀਆਂ ਗੱਲਾਂ, ਕਿਸੇ ਦੇ ਨਾਲ ਜੋ ਲੜਾਈ ਝਗੜਾ, ਜੋ ਸੰਸਾਰ ਦੇ ਵਿੱਚ ਵਿਚਰਦੇ ਤਾਨੇ ਮਿਹਣੇ, ਜੋ ਵੀ ਤੁਹਾਡਾ ਐਕਸਪੀਰੀਅੰਸ ਰਿਹਾ, ਚਾਹੇ ਤੁਹਾਡੀ ਫੈਮਿਲੀ ਨਾਲ ਆ, ਚਾਹੇ ਤੁਹਾਡੇ ਫਰੈਂਡਸ ਦੇ ਨਾਲ ਆ, ਚਾਹੇ ਤੁਹਾਡੀ ਵਾਈਫ ਨਾਲ ਆ, ਚਾਹੇ ਤੁਹਾਡੇ ਹਸਬੈਂਡ ਦੇ ਨਾਲ ਆ, ਤੁਸੀਂ ਵਾਹਿਗੁਰੂ ਜੀ ਉਸ ਚੀਜ਼ ਨੂੰ ਇੱਕ ਮਤਲਬ ਲੈ ਕੇ ਕਾਪੀ ਪੈਨ ਤੇ ਤੁਸੀਂ ਉਸ ਚੀਜ਼ ਨੂੰ ਲਿਖਣਾ ਆ। ਜੋ ਵੀ ਹੋਇਆ ਐਵਰੀਥਿੰਗ, ਚਾਹੇ ਤੁਹਾਡੇ ਦੋ ਪੇਪਰ ਭਰਨ, ਚਾਹੇ ਤਿੰਨ, ਚਾਹੇ ਚਾਰ, ਚਾਹੇ ਪੰਜ, ਤੁਸੀਂ ਲਿਖਣਾ ਆ ਪੂਰਾ ਉਹਨੂੰ। ਵਾਹਿਗੁਰੂ ਜੀ ਲਿਖਣ ਦੇ ਨਾਲ ਚੀਜ਼ ਬਹੁਤ ਛੇਤੀ ਰਿਲੀਜ਼ ਹੋ ਜਾਂਦੀ ਆ, ਕਿਉਂਕਿ ਸਾਨੂੰ ਇਹਦਾ ਨਹੀਂ ਪਤਾ, ਬਹੁਤ ਘੱਟ ਲੋਕਾਂ ਨੂੰ ਪਤਾ ਆ। ਤੁਸੀਂ ਇਹ ਕਰਕੇ ਦੇਖ ਲਿਓ ਵਾਹਿਗੁਰੂ ਜੀ, ਮੈਂ ਖੁਦ ਵੀ ਆਪਣੀ ਲਾਈਫ ਦੇ ਵਿੱਚ ਬਹੁਤ ਚੀਜ਼ਾਂ ਰਿਲੀਜ਼ ਕੀਤੀਆਂ ਆ। ਤੁਸੀਂ ਇਸ ਚੀਜ਼ ਨੂੰ ਪੂਰੀ ਤਰ੍ਹਾਂ ਲਿਖ ਦੇਣਾ। ਅਗਰ ਉਸ ਵੇਲੇ ਤੁਹਾਨੂੰ ਲਿਖਦੇ ਲਿਖਦੇ, ਕਿਉਂਕਿ ਸਾਡੇ ਅੰਦਰ ਨਾ ਕਈ ਵਾਰੀ ਅੰਦਰ ਭਰਿਆ ਹੁੰਦਾ ਆ, ਬਟ ਸਾਨੂੰ ਪਤਾ ਨਹੀਂ ਲੱਗਦਾ ਹੈਗਾ। ਤੁਸੀਂ ਦੇਖੋ ਜਦੋਂ ਤੁਸੀਂ ਲਿਖਣ ਲੱਗੋਗੇ ਨਾ, ਲਿਖਦੇ ਲਿਖਦੇ ਕਈ ਵਾਰੀ ਉਹ ਜਿਹੜੇ ਦਰਦ ਆ ਉਸ ਵੇਲੇ ਐਕਟਿਵ ਹੁੰਦੇ ਆ, ਤੁਹਾਨੂੰ ਖੁਦ ਪਤਾ ਲੱਗੂਗਾ ਕਿ ਵਾਈਬ੍ਰੇਸ਼ਨਸ ਕਿੱਦਾਂ ਵੱਧਦੀ ਆ। ਉਹ ਸੈੱਲ ਐਕਟਿਵ ਹੋਏ ਤੇ ਤੁਹਾਨੂੰ ਉਸ ਵੇਲੇ ਰੋਣਾ ਵੀ ਆਏਗਾ ਕਿ ਹਾਂ, ਕਿਉਂ? ਕਿਉਂਕਿ ਫੀਲ ਹੋਣ ਲੱਗਾ ਨਾ, ਉਹ ਐਨਰਜੀ ਫੀਲ ਹੋਣੀ ਸ਼ੁਰੂ ਹੋ ਗਈ। ਫਿਰ ਵਾਹਿਗੁਰੂ ਜੀ ਉਹਨੂੰ ਲਿਖ ਦਿਓ, ਉਸ ਵੇਲੇ ਰੋਣਾ ਆਉਂਦਾ ਉਹਨੂੰ ਰਿਲੀਜ਼ ਕਰੋ, have to release ਕਰ ਦਿਓ। ਆ ਰਿਹਾ ਹੈ ਰੋ ਲਓ, ਕੋਈ ਗੱਲ ਨਹੀਂ, ਬਟ ਉਹਨੂੰ ਸਾਰਾ ਲਿਖਣਾ ਆ ਤੁਸੀਂ। ਔਰ ਤੁਸੀਂ ਇੱਦਾਂ ਦਾ ਭਾਵ ਵੀ ਨਾਲ ਬਣਾਉਣਾ ਆ ਕਿ ਜੋ ਮੈਂ ਲਿਖ ਰਹੀ ਹਾਂ ਇਹਨਾਂ ਲਫ਼ਜ਼ਾਂ ਦੇ ਰਾਹੀਂ ਹਰ ਚੀਜ਼ ਮੇਰੇ ਅੰਦਰੋਂ ਰਿਲੀਜ਼ ਹੋ ਰਹੀ ਆ, ਰਿਲੀਜ਼ ਹੋ ਰਹੀ ਹੈ, ਇੱਦਾਂ ਦਾ ਭਾਵ ਤੁਸੀਂ ਬਣਾਉਣਾ ਆ। ਫਿਰ ਤੁਸੀਂ ਕੀ ਕਰਨਾ, ਆਪਣੇ ਥੱਲੇ ਆਉਣਾ ਕਿਚਨ ਦੇ ਵਿੱਚ, ਉਹ ਜਿੰਨੇ ਵੀ ਪੇਪਰ ਆ, ਦੋ ਚਾਰ ਜਿੰਨੇ ਵੀ ਤੁਸੀਂ ਲਿਖੇ ਹੋਏ ਆ, ਉਹਨਾਂ ਪੇਪਰਾਂ ਨੂੰ ਤੁਸੀਂ ਬਰਨ ਕਰ ਦੇਣਾ ਆ। ਠੀਕ ਹੈ ਜੀ। ਜਦੋਂ ਬਰਨ ਕੀਤਾ, ਉਹਦੀ ਜਿਹੜੀ ਰਾਖ ਆ, ਤੁਸੀਂ ਆਪਣੇ ਬਾਹਰ ਜਾਣਾ, ਬੈਕ ਬੈਕ ਯਾਰਡ 'ਚ ਚੱਲ ਜਾਓ, ਫਰੰਟ ਜਿੱਥੇ ਵੀ ਤੁਹਾਨੂੰ ਸਹੀ ਲੱਗਦਾ ਆ, ਤੁਸੀਂ ਉੱਥੇ ਜਾ ਕੇ ਤੇ ਜਿਹੜੀ ਉਹ ਰਾਖ ਆ ਤੁਸੀਂ ਉਹ ਯੂਨੀਵਰਸ ਨੂੰ ਦੇ ਦੇਣੀ ਆ, ਫੂਕ ਮਾਰ ਕੇ ਉੱਪਰ ਨੂੰ ਯੂਨੀਵਰਸ ਨੂੰ ਦੇ ਦੇਣੀ ਆ। ਤੇ ਤੁਸੀਂ ਇੱਦਾਂ ਦਾ ਭਾਵ ਰੱਖਣਾ ਹੈ ਕਿ ਵਾਹਿਗੁਰੂ ਜੀ ਜਿਸ ਜਿਸ ਵੀ ਤੁਸੀਂ ਭਾਵ ਦੇ ਨਾਲ ਜਿਹਨੂੰ ਵੀ ਪਰਮਾਤਮਾ ਨੂੰ ਯਾਦ ਕਰਦੇ ਆ ਕਿ ਵਾਹਿਗੁਰੂ ਜੀ ਅੱਜ ਮੈਂ ਆਪਣਾ ਜੋ ਵੀ ਮੇਰੇ ਦਰਦ ਸੀਗੇ, ਜੋ ਵੀ ਮੈਂ ਪੀੜਾ ਸਹੀਆਂ, ਅੱਜ ਮੈਂ ਇਹ ਸਾਰੀਆਂ ਇਹ ਜੋ ਲਿਖਿਆ ਬਰਨ ਕੀਤਾ, ਇਹ ਰਾਖ ਜਿਹੜੀ ਬਣੀ ਆ, ਅੱਜ ਮੈਂ ਤੈਨੂੰ ਆਪਣੇ ਸਾਰੇ ਦਰਦ ਤੈਨੂੰ ਭੇਜ ਦਿੱਤੇ ਆ। ਤੇ ਅੱਜ ਤੋਂ ਮੈਨੂੰ ਇਹੀ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚ ਅੱਜ ਤੋਂ ਖੁਸ਼ੀਆਂ ਹੀ ਖੁਸ਼ੀਆਂ ਆ ਤੇ ਮੇਰੀ ਜਿਹੜੀ ਵਾਈਬ੍ਰੇਸ਼ਨ ਹੈ ਇੰਨੀ ਪੋਜ਼ਿਟਿਵ ਆ ਕਿਉਂਕਿ ਤੂੰ ਹੀ ਮੇਰੇ ਨਾਲ ਆ, ਹਨਾ। ਜਿੱਥੇ ਆਪਾਂ ਕਹਿੰਦੇ ਨੇ ਕਿ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਇਹਨੂੰ ਕਹਿੰਦੇ ਆ ਸਮਰਪਿਤ ਭਾਵ ਕਿ ਗੁਰੂ ਸਾਹਿਬ ਜੀ, ਜਦੋਂ ਮੈਂ ਹੁੰਨਾ ਆ ਉਦੋਂ ਤੂੰ ਨਹੀਂ ਹੁੰਦਾ, ਪਰ ਜਦੋਂ ਮੈਂ ਤੈਨੂੰ ਦੇਖਿਆ ਉਦੋਂ ਮੈਨੂੰ ਆਪਣਾ ਆਪ ਭੁੱਲ ਗਿਆ। ਇਹ ਆ ਕਿ ਆਪਣੇ ਲਫ਼ਜ਼, ਆਪਣੀਆਂ ਗੱਲਾਂ, ਆਪਣੇ ਜੋ ਦਰਦ ਆਪਣੇ ਗੁਰੂ ਨੂੰ ਭੇਂਟ ਕਰ ਦਿੱਤੀ। ਵਾਹਿਗੁਰੂ ਜੀ, ਲਿਖਣ ਨਾਲ ਤੇ ਜਾਲਣ ਦੇ ਨਾਲ ਬਹੁਤ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚੋਂ ਸਾਡੇ ਅੰਦਰ ਦੇ ਜਿਹੜੇ ਸਾਡੇ ਹਾਰਟ ਚੱਕਰਾਂ ਨੂੰ ਇਫੈਕਟ ਕਰਦੀਆਂ ਆ, ਉਹ ਬਰਨ ਹੋ ਕੇ ਉਸ ਯੂਨੀਵਰਸ ਤੱਕ ਚਲੇ ਜਾਂਦੀਆਂ ਆ ਤੇ ਪੋਜ਼ਿਟਿਵ ਸਾਡੇ ਵੱਲ ਆਣੀ ਐਨਰਜੀ ਸ਼ੁਰੂ ਹੋ ਜਾਂਦੀ ਆ। ਤੁਸੀਂ ਇਹ ਕਰਕੇ ਦੇਖਿਓ ਸਡਨਲੀ ਤੁਸੀਂ ਆਫਟਰ ਨਾ ਮਤਲਬ ਪੰਦਰਾਂ ਵੀਹ ਮਿੰਟ ਬਾਅਦ ਤੁਸੀਂ ਸਿਮਰਨ ਕਰਕੇ ਦੇਖਿਓ ਵਾਹਿਗੁਰੂ ਜੀ, ਜਿਹੜੇ ਵਿਚਾਰ ਤੁਹਾਨੂੰ ਬਹੁਤ ਤੰਗ ਕਰਦੇ ਸੀਗੇ ਉਹ ਵਿਚਾਰ ਬਹੁਤ ਹੱਦ ਬਹੁਤ ਹੀ ਥੋੜ੍ਹੇ ਰਹਿ ਜਾਣਗੇ ਤੇ ਤੁਹਾਨੂੰ ਹਿੱਟ ਨਹੀਂ ਕਰਨਗੇ ਤੁਹਾਡੇ ਮਾਈਂਡ ਨੂੰ। ਤੁਸੀਂ ਉਸ ਆਨੰਦ ਨੂੰ ਮਾਣ ਸਕੋਗੇ, ਤੁਸੀਂ ਉਸ ਪਰਮਾਤਮਾ ਦੀ ਐਨਰਜੀ ਨੂੰ ਰਿਸੀਵ ਕਰ ਸਕੋਗੇ। ਉਹ ਵਿਚਾਰਾਂ ਦੀ ਜਿਹੜੀ ਕੁਆਂਟਿਟੀ ਆ ਨਾ, ਉਹ ਬਹੁਤ ਘੱਟ ਹੋ ਜਾਏਗੀ। ਤੁਸੀਂ ਫਿਰ ਦੇਖਣਾ ਆਪਣੇ ਆਪ ਨੂੰ ਕਿ ਤੁਹਾਡੀ ਰੋਜ਼ ਤੁਸੀਂ ਦੇਖਣਾ ਕਿ ਮੇਰੀ ਵਾਈਬ੍ਰੇਸ਼ਨਸ ਕਿੰਨੀ ਕੁ ਇਨਹੈਂਸ ਹੋ ਗਈ ਆ। ਪੋਜ਼ਿਟਿਵ ਐਨਰਜੀ ਜਿਹੜੀ ਤੁਸੀਂ ਦੇਣੀ ਆ, ਡੇਲੀ ਦੇਣੀ ਦੇਣੀ ਆ। ਪੋਜ਼ਿਟਿਵ ਐਨਰਜੀ ਕਦੀ ਵੀ ਤੁਸੀਂ ਆਪਣੀ ਬਾਡੀ ਨੂੰ ਦੇਣੀ ਬੰਦ ਨਹੀਂ ਕਰਨੀ ਹੈਗੀ, ਠੀਕ ਆ ਵਾਹਿਗੁਰੂ ਜੀ। ਇਹ ਤੁਸੀਂ ਕਰੋ, ਇਹ ਆਫਟਰ ਗਿਆਰਾਂ ਦਿਨ ਬਾਅਦ ਇਹ ਪ੍ਰੋਸੀਜਰ ਫੇਰ ਕਰਿਓ। ਅਗਰ ਲੱਗਦਾ ਕਿ ਕੁਝ ਹਾਲੇ ਵੀ ਹੈਗਾ ਆ, ਐਂਡ then ਉਸ ਤੋਂ ਬਾਅਦ ਗਿਆਰਾਂ ਦਿਨ ਬਾਅਦ ਫੇਰ ਕਰਨਾ ਆ। ਲਾਈਕ ਤਿੰਨ ਚਾਰ ਵਾਰੀ ਇਹ ਪ੍ਰੋਸੀਜਰ ਗਿਆਰਾਂ ਗਿਆਰਾਂ ਦਿਨ ਦੇ ਬਾਅਦ ਤੁਸੀਂ ਕਰਨਾ ਆ। ਉਸ ਤੋਂ ਬਾਅਦ ਦੇਖਿਓ ਫਿਰ ਤੁਹਾਡਾ ਜਿਹੜਾ ਅੰਦਰ ਦਾ ਆਨੰਦ ਕਿਵੇਂ ਪਰਮਾਤਮਾ ਨਾਲ ਬਣੇਗਾ। ਜਿੱਥੇ ਆਪਾਂ ਕਹੀਦਾ ਕਿ ਨਾ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ, ਕਿ ਮੈਂ ਜਿਸ ਦਿਨ ਆਪਣੀਆਂ ਗੱਲਾਂ ਆਪਣੇ ਗੁਰੂ ਨੂੰ ਦਿੱਤੀਆਂ, ਸਮਰਪਿਤ ਭਾਵ ਕੀਤਾ, ਸਰੈਂਡਰ ਟੂ ਡਿਵਾਈਨ ਕਰ ਦਿੱਤਾ, ਤੇ ਉਸ ਦਿਨ ਮੇਰੇ ਪਰਮਾਤਮਾ ਨੇ ਉਹ ਜਿਹੜਾ ਪਿਆਰ ਮੈਨੂੰ ਉਸ ਯੂਨੀਵਰਸ ਤੋਂ ਆਇਆ, ਜਦੋਂ ਮੈਂ ਕਿਹਾ ਕਿ ਮੈਨੂੰ ਤੇਰੇ ਵੱਲੋਂ ਪੋਜ਼ਿਟਿਵ ਐਨਰਜੀ ਆ ਰਹੀ ਆ, ਤੇ ਮੈਂ ਉਸ ਆਨੰਦ ਦੇ ਵਿੱਚ ਭਰਨਾ ਸ਼ੁਰੂ ਕਰ ਦਿੱਤਾ। ਤੇ ਤੁਸੀਂ ਦੇਖਿਓ ਵਾਹਿਗੁਰੂ ਜੀ, ਸਹਿਜ ਸੁਭਾਅ ਤੁਹਾਡੀ ਐਨਰਜੀ ਹਾਈ ਲੈਵਲ ਦੀ ਹੋਣੀ ਸ਼ੁਰੂ ਹੋ ਜਾਏਗੀ, ਠੀਕ ਹੈ ਵਾਹਿਗੁਰੂ ਜੀ। ਬਾਕੀ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦਿੰਦੇ ਹੋ, ਵੀਡੀਓ ਨੂੰ ਲਾਈਕ ਕਰਦੇ ਹੋ ਤੇ ਵਾਹਿਗੁਰੂ ਜੀ ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ, ਤੁਹਾਡੇ ਸਹਿਯੋਗ ਨਾਲ ਹੀ ਮੈਂ ਵੀਡੀਓ ਬਣਾਉਂਦੀ ਹਾਂ। ਵਾਹਿਗੁਰੂ ਜੀ, ਆਪ ਦਾ ਬਹੁਤ ਬਹੁਤ ਸ਼ੁਕਰਾਨਾ। ਤੇ ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।